ਅਮਾਨਤ ਖਾਨ ਨੇ ਤਰਨਤਾਰਨ ਸਾਹਿਬ ਤੋਂ ਪੱਕੀਆਂ ਹੋਈਆਂ ਇੱਟਾਂ ਚੱਕ ਕੇ ਲਿਜਾ ਕੇ ਆਪਣੇ ਬਾਪ ਨੂਰਦੀਨ ਦੀ ਸਰਾਂ ਬਣਵਾ ਦਿੱਤੀ ਉਹਦੀ ਯਾਦ ਵਿੱਚ। Guru arjan dev ji ਨੂੰ ਪਤਾ ਲੱਗਦਾ ਹੈ ਇਸ ਗੱਲ ਬਾਰੇ, ਤਾਂ guru arjan dev ji ਕਹਿੰਦੇ ਨੇ, ਜਿਹੜੀ ਵਸਤ ਜਿੱਥੇ ਦੀ ਹੈਗੀ ਆ, ਵਕਤ ਆਵੇਗਾ ਉੱਥੇ ਆ ਜਾਵੇਗੀ। Guru arjan dev ji ਤੋਂ ਕਈ ਸੌ ਸਾਲ ਬਾਅਦ ਜੱਸਾ ਸਿੰਘ ਰਾਮਗੜ੍ਹੀਆ ਤੇ ਉਹਨਾਂ ਦੇ ਭਰਾ ਬੁੱਧ ਸਿੰਘ ਨੇ ਨੂਰਦੀਨ ਦੀ ਸਰਾਂ ਦੀਆਂ ਨੀਹਾਂ ਦੀਆਂ ਇੱਟਾਂ ਵੀ ਪੁੱਟ ਕੇ ਲਿਆ ਕੇ ਤਰਨਤਾਰਨ ਸਾਹਿਬ ਸਰੋਵਰ ਦੀ ਬਾਹੀ ਦੇ ਵਿੱਚ ਲਗਵਾਈਆਂ। ਵਾਹਿਗੁਰੂ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ।
ਵਾਹਿਗੁਰੂ, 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 ਵਾਹਿਗੁਰੂ।